ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਚੈਨਲ dhindsa ਸੱਤ ਸੌ ਚੁਤਾਲੀ ਵਾਲੇ ਤੇ। ਅੱਜ ਆਪਾਂ ਲੈ ਕੇ ਆਏ ਹਾਂ ਰੋਟਾਵੇਟਰ ਸੈਕਿੰਡ ਹੈਂਡ ਤੇ ਨਿਊ ਰੋਟਾਵੇਟਰ। ਅੱਜ ਆਪਣੇ ਕੋਲੇ ਅੱਠ ਫੁੱਟੇ ਤੇ ਸੱਤ ਫੁੱਟੇ ਰੋਟਾਵੇਟਰ ਨੇ, ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਅੱਠ ਫੁੱਟੇ ਤੋਂ ਸ਼ੁਰੂ ਕਰਦੇ ਹਾਂ। ਬਹੁਤ ਵਧੀਆ ਰੋਟਾਵੇਟਰ ਬਣੇ ਹੋਏ ਨੇ, ਕਿੱਟ ਦਾ ਰੋਟਾਵੇਟਰ, ਸਟੀਲੀ ਗਰਾਰੀਆਂ ਨੇਗੀਆਂ ਤੇ ਸਟੀਲੀ ਗੇਅਰ ਹੈ ਇਹਦੇ। ਅੱਠ ਫੁੱਟਾ ਬਹੁਤ ਹੈਵੀ ਰੋਟਾਵੇਟਰ ਬਣਿਆ ਹੋਇਆ, ਛੁਰੀਆਂ ਛਾਰੀਆਂ ਬਹੁਤ ਵਧੀਆ ਲੱਗੀਆਂ ਹੋਈਆਂ ਨੇ। ਤੇ ਪਿੱਛੋਂ ਡਾਲੇ ਤੋਂ ਦਿਖਾ, ਡਾਲੇ ਦੇ ਡਬਲ ਸਪਰਿੰਗ ਲੱਗਿਆ ਹੋਇਆ, ਕੋਈ ਧੜਕਣਗੇ ਨਹੀਂ, ਧੜਕਣ ਤੱਕ ਦੀ ਆਪਣੀ ਜ਼ਿੰਮੇਵਾਰੀ ਹੋਊ, ਇੱਕ ਸਾਲ ਦੀ ਗਾਰੰਟੀ ਨਾਲ ਨੇਗੇ। ਬਹੁਤ ਵਧੀਆ ਰੋਟਾਵੇਟਰ ਨੂੰ ਗੇਅਰ ਲੱਗਿਆ ਹੋਇਆ। ਛੁਰੀਆਂ ਦੀ ਕੰਡੀਸ਼ਨ ਦਿਖਾ ਨੇੜੇ ਕਰਕੇ, ਬਹੁਤ ਵਧੀਆ ਸੀਲਾਂ ਵਾਲੇ ਸਾਰੇ ਨਟ ਲੱਗੇ ਹੋਏ ਨੇ, ਵਧੀਆ ਬਣਿਆ ਹੋਇਆ, ਕੋਈ ਬਲ ਬੁਲ ਨਹੀਂ ਹੋਊ, ਸਾਰੇ ਕਾਸੇ ਦੀ ਫੁੱਲ ਗਾਰੰਟੀ ਹੋਊਗੀ। ਡਬਲ ਤਵੀ ਨਾਲ ਨੇਗੇ। ਅੱਗੇ ਤੋਂ ਗੇਅਰ ਦਿਖਾ ਦੇ, ਗੇਅਰ ਗੂਰ ਵੀ ਬਹੁਤ ਵਧੀਆ ਲੱਗਿਆ ਹੋਇਆ ਰੋਟਾਵੇਟਰ ਨੂੰ, ਗਾਟਾ ਗੂਟਾ ਪੂਰਾ ਹੈਵੀ ਲੱਗਿਆ ਹੋਇਆ ਹੈ। ਜਿਹੜਾ ਅੱਠ ਫੁੱਟੇ ਦਾ ਰੇਟ ਹੈਗਾ ਉਹ ਹੈਗਾ ਛਿਆਨਵੇਂ ਹਜ਼ਾਰ, ਬਾਕੀ ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਸਕਦਾ ਹੈਗਾ। ਪਿੱਛੇ ਤੋਂ ਦਿਖਾ, ਪਿੱਛੇ ਹੈਗਾ ਸੱਤ ਫੁੱਟਾ ਰੋਟਾਵੇਟਰ, ਡਾਲੇ ਡੂਲੇ ਬਹੁਤ ਵਧੀਆ ਬਣੇ ਹੋਏ ਨੇ, ਹੈਵੀ ਬਣਿਆ ਹੋਇਆ ਰੋਟਾਵੇਟਰ, ਗਾਟਾ ਗੂਟਾ ਬਹੁਤ ਹੈਵੀ ਲੱਗਿਆ ਹੋਇਆ ਹੈ। ਇਹ ਸਿੰਗਲ ਸਪਰਿੰਗ ਹੈ ਪਿਛਲਾ, ਇਹਦਾ ਰੇਟ ਹੈਗਾ ਇਕਿਆਸੀ ਹਜ਼ਾਰ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਗੇਅਰ ਗੂਰ ਇਹਨੂੰ ਵੀ ਅੱਠ ਫੁੱਟੇ ਨਾਲ ਦੀ ਲੱਗਿਆ ਹੋਇਆ, ਵਧੀਆ ਸਟੀਲ ਦੀਆਂ ਗਰਾਰੀਆਂ ਨੇ, ਤੇਲ ਤੂਲ ਪਾਉਣਾ ਪਊਗਾ। ਗੇਅਰ ਗੂਰ ਦੀ ਆਪਣੀ ਫੁੱਲ ਗਾਰੰਟੀ ਹੈ ਗਰਾਰੀਆਂ ਦੀ, ਇੱਕ ਸਾਲ ਦੀ ਗਾਰੰਟੀ ਹੈ। ਇਹਦਾ ਰੇਟ ਹੈਗਾ ਅੱਸੀ ਹਜ਼ਾਰ ਤੇ ਇਕਿਆਸੀ ਹਜ਼ਾਰ ਰੇਟ ਹੈਗਾ, ਮੌਕੇ ਤੇ ਅੱਸੀ ਹਜ਼ਾਰ ਦਾ ਬਣੂਗਾ। ਇੱਕ ਹੈਗਾ ਪੁਰਾਣਾ ਰੋਟਾਵੇਟਰ, ਇਹ ਵੀ ਵਧੀਆ ਪਿਆ ਹੈਗਾ, ਛੁਰੀਆਂ ਛਾਰੀਆਂ ਇਹਦੀਆਂ ਨਵੀਆਂ ਨੇਗੀਆਂ, ਇਹ ਵੀ ਡਬਲ ਤਵੀ ਲੱਗੀ ਹੋਈ ਹੈ। ਇਹ ਕੇ ਐਸ ਦਾ ਰੋਟਾਵੇਟਰ ਹੈ, ਜਿਹਦਾ ਰੇਟ ਹੈਗਾ ਸੱਤਰ ਹਜ਼ਾਰ ਆ। ਕੰਡੀਸ਼ਨ ਪੂਰੀ ਦਿਖਾ ਦੇ, ਗਾਟੇ ਗੂਟੇ ਦਾ ਪੂਰਾ ਸਾਫ਼ ਹੈਗਾ। ਟੈਂਕੀਆਂ ਟੂੰਕੀਆਂ ਦੇ ਨਾਲ ਨੇਗੀਆਂ, ਟੈਂਕੀਆਂ ਦੀ ਕੰਡੀਸ਼ਨ ਦਿਖਾ ਦੇ। ਆ ਪਈਆਂ ਨੇ ਕੇ ਐਸ ਏ ਦੀਆਂ ਟੈਂਕੀਆਂ ਨੇ, ਇਹ ਟੈਂਕੀਆਂ ਟੂੰਕੀਆਂ ਪੂਰੀਆਂ ਸਾਫ਼ ਪਈਆਂ ਨੇ, ਚੈਨ ਚੂਨ ਵਧੀਆ ਹੈਗੀ। ਤੇ ਭਾਈ ਨੇ ਐਡ ਲਵਾਉਣੀ ਹੋਵੇ, ਆਪਣਾ ਹੈਲਪਲਾਈਨ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਂਹਠ ਉਣਹੱਤਰ ਚਾਰ ਸੌ ਗਿਆਰਾਂ। ਸਾਨੂੰ WhatsApp ਤੇ ਫੋਟੋਆਂ ਪਾ ਕੇ ਤੁਸੀਂ ਐਡ ਲਵਾ ਸਕਦੇ ਹੋ। ਜੇ ਰੋਟਾਵੇਟਰ ਖਰੀਦਣੇ ਨੇ ਤਾਂ ਆਪਣਾ ਮੋਬਾਈਲ ਨੰਬਰ ਹੈਗਾ ਪਚੱਤਰ ਦੋ ਅਠੱਤਰ ਛੱਬੀ ਸੱਤ ਇਕੱਤੀ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਰੋਟਾਵੇਟਰਾਂ ਨੂੰ ਖਰੀਦ ਸਕਦੇ ਹੋ। ਧੰਨਵਾਦ।